ਤਾਂ ਅੱਜ ਅਸੀਂ ਪਹੁੰਚੇ ਹਾਂ 16 ਦੇ ਮੱਠ ਦੇ ਉੱਤੇ, ਜਿੱਥੇ ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਪੁਜਾਰੀ ਬਲਦੇਵ ਜੀ ਇੱਥੇ ਸਾਡੇ ਨਾਲ ਮੌਜੂਦ ਨੇ ਤੇ ਇੱਥੇ ਮਹੰਤ ਪਰਿਵਾਰ ਹੈ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਿਹਾ ਹੈ। 16 ਦੇ ਮੱਠ ਦੀ ਕਹਾਣੀ ਕੀ ਹੈ, ਸਾਨੂੰ ਵੀ ਪਤਾ ਹੈ ਤੇ ਜਿਹੜੀ ਪੁਰਾਣੀ ਪੀੜ੍ਹੀ ਹੈ ਜਾਂ ਸਿਆਣੇ ਲੋਕ ਨੇ ਉਹਨਾਂ ਨੂੰ ਵੀ ਪਤਾ ਹੈ, ਪਰ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਤਾਂ ਉਸ ਨੂੰ ਇਸ ਇਤਿਹਾਸ ਬਾਰੇ ਹੈ ਜਿਹੜਾ ਉਹ ਬਹੁਤ ਹੀ ਘੱਟ ਚਾਨਣਾ ਹੈ, ਕਿਉਂਕਿ ਇਹ ਬਹੁਤ ਹੀ ਵੱਡਾ ਇਤਿਹਾਸ ਅੱਜ ਪੁਜਾਰੀ ਜੀ ਤੋਂ ਜਾਣਦੇ ਆਪਾਂ, ਬਲਦੇਵ ਜੀ ਤੋਂ। ਤਾਂ ਪੁਜਾਰੀ ਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ। ਤਾਂ ਪੁਜਾਰੀ, ਜਿਸ ਤਰ੍ਹਾਂ ਦੇਖ ਰਹੇ ਕਿ ਨੌਜਵਾਨ ਪੀੜ੍ਹੀ ਇਤਿਹਾਸ ਨਾਲ ਤੇ ਧਰਮ ਨਾਲ ਟੁੱਟਦੀ ਜਾ ਰਹੀ ਹੈ, ਸਾਡਾ ਮਕਸਦ ਸੀ ਕਿ ਇਸ ਵੀਡੀਓ ਰਾਹੀਂ ਅਸੀਂ ਲੋਕਾਂ ਨੂੰ ਦੱਸੀਏ ਕਿ 16 ਦਾ ਮੱਠ ਹੈ ਜਿਹੜਾ, ਉਹਦਾ ਪੂਰਾ ਇਤਿਹਾਸ ਕੀ ਹੈ ਤੇ ਕੀ ਪੂਰਾ ਇਹਦਾ ਇਤਿਹਾਸ ਹੈ, ਕਿਵੇਂ ਜਿਹੜੀ ਇਹ ਪੂਰੀ ਕਹਾਣੀ ਸੀ, ਜਿਹੜੀ ਪੂਰੀ ਕਿਵੇਂ ਸ੍ਰਿਸ਼ਟੀ ਰਚੀ ਗਈ ਸੀ।
ਇਹ ਐਸੀ ਹੈ ਕਿ ਬੋਲ ਸਾਚੇ ਦਰਬਾਰ ਕੀ ਜੈ। ਇਹ ਭਗਤ ਜੀ 16 ਦਾ ਮੱਠ ਹੈ ਜੋ ਦੁਰਗਾ ਮਾਤਾ ਮੰਦਿਰ ਹੈ, ਪਰੰਤੂ ਇੱਥੇ ਜਿਹੜਾ ਬਾਹਰ ਟੋਭਾ ਹੈ, ਟੋਭੇ ਵੀ ਇੱਕ ਦੋ ਪੱਥਰ ਮਿਲਿਆ ਸੀ। ਵੈਸੇ ਉਦੋਂ ਪਹਿਲਾਂ ਦੀ ਇਹ ਸਾਡੇ ਧਿਆਨ ਦੇ ਵਿੱਚ ਇਹ ਆਉਂਦੇ ਕਿ ਉਦੋਂ ਪਹਿਲਾਂ ਦਾ ਪੁਰਾਣਾ ਮੰਦਿਰ ਹੈ, ਗੁਰੂ ਨਾਨਕ ਦੇਵ ਹੋਣ ਤੋਂ ਪਹਿਲਾਂ ਦਾ।
ਮੰਦਿਰ ਛੋਟੀ ਇੱਟ ਦੇ ਵਿੱਚ ਬਣਿਆ ਹੋਇਆ ਹੈ, ਦੇਵਤਿਆਂ ਦੀਆਂ ਮੂਰਤੀਆਂ ਚੂਨੇ ਦੀਆਂ ਨੇ। ਪਰੰਤੂ ਜਿਹੜਾ ਕਹਿੰਦੇ 16 ਦਾ ਮੱਠ ਹੈ ਵੀ 16 ਜਣੇ ਇੱਥੇ ਮ੍ਰਿਤੂ ਹੋ ਗਈ ਸੀ, ਉਹ ਜ਼ਰੂਰ ਸਾਡੇ ਹਿਸਾਬ ਦੇ ਵਿੱਚ ਆਉਂਦੀ ਹੈ ਬਾਤ ਵੀ ਇਹ ਇੱਥੇ ਬਿਜਲੀ ਡਿੱਗੀ ਸੀ, ਸੰਤ ਰਹਿੰਦੇ ਸੀ, ਟੋਭਾ ਸੀ, ਕਿਉਂਕਿ ਜਿਹੜਾ ਪਾਣੀ ਦੇ ਕਿਨਾਰੇ ਆ ਕੇ ਸਾਧੂ ਮਹਾਤਮਾ ਟਾਈਮ ਕੱਢਦੇ ਸੀ ਅੱਗੇ। ਉਹ ਜਿਹੜੇ ਭਗਤ ਸੀ, ਪਰਮੇਸ਼ਰ ਦੇ ਪਿਆਰੇ ਹੁੰਦੇ ਆ, ਉਹਨਾਂ ਨੂੰ ਕੋਈ ਅੰਨ ਪਾਣੀ ਦੀ ਇੱਛਾ ਵਾਲੀ ਨਹੀਂ ਹੁੰਦੀ ਹੈ। ਜੰਗਲ ਦੇ ਵਿੱਚ ਬੈਠੇ ਸੀ, ਭਜਨ ਕਰਨ ਵਾਲੇ ਸੀ। ਉਹਨਾਂ ਦੇ ਕੋਲ ਕਿਤੇ ਵਰਖਾ ਹੋ ਰਹੀ ਸੀ ਵੀ ਉਹ ਵਰਖਾ ਦੇ ਕਾਰਨ ਕਿਤੇ 16 ਬੰਦੇ ਆ ਗਏ, ਚਾਹੇ ਬੱਚੇ ਸੀ ਉਹ, ਚਾਹੇ ਕੋਈ ਚੋਰ ਸੀ, ਚਾਹੇ ਠੱਗ ਸਾਧ ਸੀ, ਕੌਣ ਸੀਗੇ ਜਾਣੇ ਜੀ, ਭਗਵਾਨ ਨੂੰ ਪਤਾ ਹੈ। ਉਹ ਕਹਿੰਦੇ ਐਸੇ ਹੋਇਆ ਵੀ ਕਹਿੰਦੇ ਵੀ ਬਿਜਲੀ ਆਉਂਦੀ ਆ ਮੁੜਦੀ ਹੈ। ਕਹਿੰਦੇ ਸੰਤਾਂ ਨੂੰ ਕੋਈ ਗਿਆਨ ਹੋ ਗਿਆ ਜਾਂ ਕੋਈ ਦ੍ਰਿਸ਼ਟੀ ਸੰਤ ਨੇ ਗਈ, ਸੰਤ ਉੱਠ ਕੇ ਉੱਥੋਂ ਪਰੇ ਹੋ ਗਏ। ਉਹ 16 ਤੇ ਲਾਈਟ ਡਿੱਗੀ ਤੇ ਉਹਨਾਂ ਦੀ ਮ੍ਰਿਤੂ ਹੋ ਗਈ ਕਿ 16 ਦਾ ਮੱਠ ਤਾਂ ਪਿਆ ਸੀ ਇਹਦਾ ਨਾਮ।
ਜਿਵੇਂ ਉਹ ਜਿਹੜੇ ਸ਼ਰਧਾਲੂ ਸੀ ਜਾਂ ਜੋ ਵੀ ਉਹ ਇਨਸਾਨ ਸੀਗੇ, ਉਹ ਕੁੱਲ ਕਿੰਨੇ ਜਾਣੇ ਸੀਗੇ ਤੇ ਇਹਨੂੰ ਆਪਾਂ ਪੂਰੀ ਕਹਾਣੀ ਕੀ ਕਹਿ ਸਕਦੇ ਹਾਂ? ਕਿਉਂਕਿ ਆਮ ਤੌਰ ਤੇ ਅਗਲਾ ਕਹਿੰਦਾ ਵੀ ਇੱਕ ਨਿਰਭਾਗ ਸੀ ਉਹਨਾਂ ਦੇ ਵਿੱਚ ਜਾਂ ਇੱਕ ਦਾ ਕਾਲ ਸੀ, ਉਹ ਸਾਰਿਆਂ ਨੂੰ ਲੈ ਡੁੱਬਿਆ। ਪੂਰੀ ਕਹਾਣੀ ਕੀ ਸੀ ਤੇ ਕੀ ਇਹਦੇ ਉੱਤੇ ਪੂਰਾ ਚਾਨਣ ਕੀ ਹੈ?
ਇਹ ਤੇ ਚਾਨਣ ਇਹੀ ਕਹਿ ਸਕਦੇ ਹਾਂ ਕਿ ਇਹ ਜਿਹੜਾ ਮੰਦਿਰ ਹੈ ਨਾ, ਇਹ ਉਹ ਸੰਤਾਂ ਦੀ ਪੂਜਾ ਅੱਜ ਵੀ ਹੁੰਦੀ ਹੈ। ਨਾਲ ਹੁਣ ਉਹਨਾਂ ਦੀਆਂ ਸਮਾਧੀ ਬਣੀ ਹੋਈ ਹੈ, ਮਠੀਆਂ ਬਣੀਆਂ ਹੋਈਆਂ ਨੇ, ਹਾਂਜੀ। ਤੇ ਪਰੰਤੂ ਜਿਹੜੇ ਸੰਤ ਸੀ, ਸੰਤਾਂ ਨੂੰ ਦਰਸ਼ਨ ਹੋਏ ਸੀ ਇੱਥੇ ਮਾਤਾ ਦੇ, ਦੁਰਗਾ ਮਾਤਾ ਦੇ ਦਰਸ਼ਨ ਹੋਏ, ਉਹ ਸੰਤ ਇੱਥੇ ਬੈਠੇ ਰਹੇ। ਫਿਰ ਕਹਿੰਦੇ ਉਹਨਾਂ ਦੇ ਪਾਸ ਕੋਈ ਸਾਧੂ ਆਪਣੇ ਤੁਰਦੇ ਫਿਰਦੇ, ਰਸਤਾ ਦੇ ਕੱਚੇ ਹੁੰਦੇ ਅੱਗੇ, ਲੋਕ ਤੁਰ ਕੇ ਜਾਂਦੇ ਵਿਆਹ ਸ਼ਾਦੀਆਂ ਦੇ ਵਿੱਚ, ਗੱਡੇ ਰੇਹੜੀਆਂ ਤੇ ਰਸਤਾ ਹੁੰਦੇ। ਕਹਿੰਦੇ ਕੋਈ ਸ਼ਾਹੂਕਾਰ ਵਿਆਹ ਜਾ ਰਹੇ ਸੀ, ਤਾਂ ਉਹਨਾਂ ਦਾ ਕੋਈ ਬੱਚਾ ਬਿਮਾਰ ਸੀ। ਉਹਨਾਂ ਨੇ ਆਪਦਾ ਅੰਨ ਪਾਣੀ ਉੱਥੇ ਖਾਧਾ, ਇੱਕ ਟੋਭੇ ਤੇ ਪਸ਼ੂ ਆਪਦੇ ਬੰਨ੍ਹਦੇ, ਨਿਵਾਸ ਕੀਤਾ, ਭੋਜਨ ਪਾਣੀ ਛਕਿਆ, ਸੰਤਾਂ ਨੂੰ ਛਕਾਇਆ। ਕਹਿਣ ਲੱਗੇ, ਮਹਾਰਾਜ ਇੱਕ ਬੇਨਤੀ, ਅਸੀਂ ਜਾਂਦੇ ਹਾਂ ਵਿਆਹ, ਪਰ ਸਾਡਾ ਬੱਚਾ ਬਿਮਾਰ ਹੈ, ਇਹਦਾ ਕੀ ਬਣੂਗਾ? ਕਿਉਂਕਿ ਵਿਆਹ ਦੇ ਜਾਣ ਦੇ ਵਿੱਚ ਵੀ ਟਾਈਮ ਲੱਗਦਾ ਹੈ, ਫਿਰ ਅੱਗੇ 4-5 ਦਿਨ ਵਿਆਹ ਹੋ ਜਾਂਦੇ। ਹਾਂਜੀ, ਤਾਂ ਉਹ ਕਹਿਣ ਲੱਗੇ, ਭਾਈ ਤੁਸੀਂ ਮੁੰਡੇ ਨੂੰ ਰਹਿਣ ਦਿਓ ਇੱਥੇ। ਉਹ ਕਹਿੰਦੇ ਐਸੀ ਮਾਈ ਦੀ ਕਿਰਪਾ ਹੋਈ, ਜਦੋਂ ਮੁੰਡੇ ਨੂੰ ਪੁੱਛਿਆ, 12-15 ਸਾਲ ਦਾ ਮੁੰਡਾ ਸੀ ਸ਼ਾਹੂਕਾਰਾਂ ਦਾ, ਕਹਿੰਦੇ ਬਾਬੇ ਕੋਲ ਰਹਿ ਪਏ ਆ? ਕਹਿੰਦਾ ਹਾਂ, ਤੁਸੀਂ ਜਾਓ, ਮੈਂ ਕੀ ਕਰਨਾ ਵਿਆਹ 'ਚ, ਮੈਂ ਤਾਂ ਬਿਮਾਰ ਹਾਂ। ਉਹ ਕਹਿੰਦੇ ਭਾਈ ਸੰਤਾਂ ਨੇ ਮਾਈ ਦਾ ਨਾਮ ਲਿਆ, ਮੁੰਡੇ ਨੂੰ ਥੋੜ੍ਹਾ ਝਾੜਾ ਝੱਪਾ ਕਰਿਆ ਤਾਂ ਮੁੰਡਾ ਤਾਂ ਠੀਕ ਹੋਣ ਲੱਗ ਗਿਆ। ਇੱਕ ਦਿਨ, ਦੋ ਦਿਨ, ਚਾਰ ਦਿਨ, ਪੰਜ ਦਿਨ, ਆਉਂਦੇ ਨੂੰ ਮੁੰਡਾ ਬਿਲਕੁਲ ਤੰਦਰੁਸਤ ਹੋ ਗਿਆ। ਆਏ, ਬੜੇ ਖੁਸ਼ ਹੋਏ ਦੇਖ ਕੇ, ਮੱਥਾ ਟੇਕਿਆ ਬਾਬੇ ਨੂੰ। ਕਹਿੰਦੇ ਬਾਬਾ ਜੀ, ਹਾਂ, ਕੋਈ ਸੇਵਾ? ਕਹਿੰਦੇ ਤੁਸੀਂ ਜਾਓ ਭਾਈ, ਅਸੀਂ ਸੇਵਾ ਕੀ ਲੈਣਾ। ਹੁਣ ਉਹ ਬਣਨ ਦਾ ਭਗਵਤੀ ਦਾ ਅਸਥਾਨ ਹੈ। ਉਹ ਕਹਿੰਦੇ ਚਲੇ ਗਏ ਤਾਂ ਘਰੇ 10-20 ਦਿਨ ਲੰਘੇ। ਹੁਣ ਸ਼ਾਹੂਕਾਰ ਨੇ ਸੋਚਿਆ ਵੀ ਆਪਣੇ ਘਰੇ ਸਾਰਾ ਕੁਛ ਹੈ ਮਾਈ ਦਾ ਦਿੱਤਾ ਹੋਇਆ, ਆਪਾਂ ਇਹ ਕੁਟੀਆ ਪਾ ਦਿਓ ਸੰਤਾਂ ਦੇ ਖਾਤਰ ਕੋਈ। ਉਹ ਕਹਿੰਦੇ ਮੁੜ ਕੇ ਫੇਰ ਆ ਗਏ। ਆ ਕੇ ਮੱਥਾ ਟੇਕਿਆ ਬਾਬੇ ਨੂੰ ਬੈਠ ਕੇ, ਬੱਚਾ ਨੌ ਬਰ ਨੌ ਹੈ। ਕਹਿੰਦੇ ਬਾਬਾ ਜੀ ਹੁਕਮ ਦਿਓ ਵੀ ਅਸੀਂ ਕੋਈ ਤੁਹਾਨੂੰ ਸਥਾਨ ਬਣਾ ਦਈਏ ਸੌਣ ਪੈਣ ਵਾਸਤੇ ਵਧੀਆ।
ਬਾਬੇ ਨੇ ਹੱਥ ਜੋੜੇ, ਬਾਬਾ ਕਹਿੰਦਾ, ਨਾ, ਜੇ ਸਥਾਨ ਬਣਾਉਣਾ ਤਾਂ ਤੁਸੀਂ ਮਾਤਾ ਵਾਸਤੇ ਬਣਾਓ ਮੰਦਿਰ, ਇੱਥੇ ਮਾਤਾ ਦੇ ਮੇਲੇ ਲੱਗਿਆ ਕਰਨਗੇ। ਕਹਿੰਦੇ ਜ਼ਰੂਰ ਬਣਾ ਦਿੰਦੇ ਆ, ਪਰ ਬਾਬਾ ਜੀ, ਹਾਂ, ਪਾਣੀ ਪੀਣ ਵਾਸਤੇ ਚਾਹੀਦਾ ਹੈ, ਆਹ ਪਾਣੀ ਟੋਭੇ ਦਾ ਥੋੜ੍ਹਾ ਹੈ, ਇੱਟਾਂ ਵੀ ਬਣਾਉਣੀਆਂ, ਚੂਨਾ ਵੀ ਬਣਾਉਣਾ ਹੈ, ਤੁਸੀਂ ਕੋਈ ਚਿੰਤਾ ਨਾ ਕਰੋ, ਅਸੀਂ ਹੁਣੀ ਕੰਮ ਚਲਾ ਦਿੰਦੇ ਹਾਂ। ਕਹਿੰਦੇ ਉਹਨਾਂ ਵਾਲੇ ਪਹਿਲਾਂ ਇੱਟਾਂ ਇੱਥੇ ਤਿਆਰ ਕਰੀਆਂ, ਇੱਥੇ ਚੂਨਾ ਤਿਆਰ ਕਰਿਆ, ਪਹਿਲਾਂ ਖੂਹ ਲਵਾਇਆ ਉਹਨੇ, ਭਗਤ ਨੇ। ਖੂਹ ਲਵਾ ਕੇ ਫਿਰ ਇਹ ਮੰਦਿਰ ਬਣਾਇਆ ਸੀ, ਛੋਟੀ ਇੱਟ ਦੇ ਵਿੱਚ ਬਣਿਆ ਹੋਇਆ ਹੈ। ਫਿਰ ਉਸ ਸਮੇਂ ਮੂਰਤੀਆਂ ਬਣਵਾਈਆਂ ਉਹਨਾਂ ਨੇ। ਫਿਰ ਮਾਤਾ ਦੀ ਜੋਤੀ ਇੱਥੇ ਪ੍ਰਚੰਡ ਹੋਈ ਹੈ। ਫਿਰ ਪੂਜਾ ਹੋਣ ਲੱਗ ਪਈ ਮੰਦਿਰ ਦੀ। ਜਾਣੀ ਮੰਦਿਰ ਬਾਰੇ ਕੁਛ ਕਹਿ ਹੀ ਨਹੀਂ ਸਕਦੇ ਵੀ ਜਿਹੜੇ ਪੁਰਾਣੇ ਇਤਿਹਾਸਕਾਰ ਆਉਂਦੇ ਨੇ ਦੇਖਣ ਵਾਲੇ, ਜਿਵੇਂ ਕਿ ਰਾਜਸਥਾਨ ਦੇ ਵਿੱਚ ਵੱਡੇ ਪੁਰਾਣੇ ਮੰਦਿਰ ਨੇ, ਉਹ ਕਹਿੰਦੇ, ਬਾਬਾ, ਤੁਹਾਡਾ ਮੰਦਿਰ ਤਾਂ ਬਹੁਤ ਪੁਰਾਣਾ ਹੈ। ਬੋਲ ਸਾਚੇ ਦਰਬਾਰ ਕੀ ਜੈ।
ਜਿਹੜਾ ਮੰਦਿਰ, ਜਿਵੇਂ ਆਪਾਂ ਕਹੀਏ 16 ਦਾ ਮੱਠ ਵੱਸਦਾ ਹੈ, 16 ਦਾ ਮੱਠ ਦਾ ਨਾਮ ਕਿਵੇਂ ਪਿਆ? ਇਹ ਨਾਮ ਕਿਵੇਂ ਪਿਆ ਸੀ?
ਉਹਨਾਂ ਦੇ ਨਾਂ ਤੇ ਪਿਆ 16 ਮੱਠ, ਉਹਨਾਂ ਦੇ ਨਾਂ ਤੇ ਪਿਆ ਨਾਲ।
ਤੇ ਜਿਹੜੀ ਇੱਥੇ ਮੰਦਿਰ ਦੇ ਵਿੱਚ ਮਾਤਾ ਦੀ ਮੂਰਤੀ ਹੈ, ਉਹਦਾ ਪੂਰਾ ਇਤਿਹਾਸ ਕੀ ਹੈਗਾ?
ਮੂਰਤੀ ਉਹ ਮਾਤਾ ਦੇ ਸਾਧੂ ਨੂੰ ਦਰਸ਼ਨ ਹੋਏ ਸੀ। ਉਹ ਸ਼ੇਰਾਂ ਵਾਲੀ ਮਾਈ ਦੁਰਗਾ, ਦੋ ਸਰੂਪ ਨੇ ਸਾਡੇ ਮੰਦਿਰ ਦੇ ਵਿੱਚ, ਇੱਕ ਮਾਤਾ ਵੈਸ਼ਨੋ ਦਾ, ਇੱਕ ਚਿੰਤਪੁਰਨੀ ਮਾਈ ਦਾ।
ਇਹ ਮੂਰਤੀਆਂ ਖੁਦ ਪ੍ਰਗਟ ਹੋਈਆਂ ਸੀਗੀਆਂ?
ਇੱਕ ਮੂਰਤੀ ਪ੍ਰਗਟ ਹੋਈ ਵੀ ਹੈ, ਦੋ ਮੂਰਤੀਆਂ ਹਨੂਮਾਨ ਜੀ ਤੇ ਉਹਨਾਂ ਦੀ ਮਤਲਬ ਬਣੀ ਹੋਈ ਹੈ ਇੱਥੇ, ਜਿਸ ਸਮੇਂ ਮੰਦਿਰ ਬਣਾਇਆ ਹੈ।
ਜਿਹੜੀ ਮਾਤਾ ਚਿੰਤਪੁਰਨੀ ਦੀ ਮੂਰਤੀ ਹੈ ਤੇ ਹਨੂਮਾਨ ਜੀ ਦੀ ਮੂਰਤੀ ਹੈ, ਉਹਨਾਂ ਦਾ ਵੀ ਪੂਰਾ ਇਤਿਹਾਸ ਹੋ, ਉਹਦਾ ਵੀ ਕੋਈ ਕਾਰਨ ਹੋ, ਜਿਵੇਂ ਉਹਨਾਂ ਦਾ ਰੂਪ ਹੈ ਜਿਹੜਾ?
ਉਹ ਤਾਂ ਦੇਵਤਾ ਦੁਰਗਾ ਮਾਤਾ ਨਾਲ ਪੂਜਾ ਹੋਣੀ ਹੋਣੀ ਹੈ।
ਇਸ ਤਰ੍ਹਾਂ ਬਾਬਾ ਜੀ, 16 ਦੇ ਮੱਠ ਦਾ ਮੰਦਿਰ ਦਾ ਇਤਿਹਾਸ ਵੀ ਆਪਾਂ ਜਾਣ ਲਿਆ, ਪੂਰਾ ਇਤਿਹਾਸ ਸਭ ਨੂੰ ਪਤਾ ਹੈ। ਇਸ ਮੰਦਿਰ ਦੇ ਵਿੱਚ ਕਿਹੜੇ-ਕਿਹੜੇ ਸਮਾਗਮ ਹੁੰਦੇ ਨੇ? ਮੰਦਿਰ ਦੇ ਵਿੱਚ ਪੂਰਾ ਕੀ ਬਣਿਆ ਹੋਇਆ ਹੈ? ਪੂਰੇ ਮੰਦਿਰ ਦੇ ਵਿੱਚ ਦੇਖਣ ਨੂੰ ਕੀ ਕੁਛ ਹੈ?
ਇਹ ਸਮਾਗਮ ਮਤਲਬ ਇੱਥੇ ਦੋ ਮਾਤਾ ਦੇ ਹੁੰਦੇ ਆ, ਚੇਤ ਦੇ ਨਵਰਾਤਰੇ ਔਰ ਅੱਸੂ ਦੇ ਨਵਰਾਤਰੇ। ਸੱਤੇ ਨੂੰ ਮੇਲਾ ਲੱਗਦਾ, ਰਾਤ ਨੂੰ ਜਾਗਰਣ ਹੁੰਦਾ ਹੈ। ਹਾਂਜੀ, ਨਵਰਾਤਰਿਆਂ ਵਿੱਚ ਬਹੁਤ ਲੋਕ ਆਉਂਦੇ ਜਾਂਦੇ ਨੇ, ਚਾਹ ਪਾਣੀ ਰੋਟੀ ਟੁੱਕ ਦਾ ਸਾਡਾ ਪ੍ਰਬੰਧ ਹੁੰਦਾ ਹੈ। ਅੱਛਾ, ਮੇਲੇ ਵਾਲੀ ਰਾਤ ਜਾਗਰਣ ਹੁੰਦਾ ਭਗਵਤੀ ਦੇ ਨਾਲ, ਉਹਦੇ ਵਿੱਚ ਚੱਲ ਵੀ ਲੰਗਰ ਪਾਣੀ ਸਭ ਤਿਆਰ ਹੁੰਦਾ ਹੈ। ਕੋਈ ਐ ਨਹੀਂ ਵੀ ਕਿਸੇ ਯਾਤਰੀ ਨੂੰ ਕੋਈ ਚਾਹ ਪਾਣੀ ਜਾਂ ਰੋਟੀ ਟੁੱਕ ਇੱਥੇ ਨਹੀਂ ਮਿਲੂਗਾ, ਮਿਲੂਗਾ, ਮਾਤਾ ਲੰਗਰ ਅਵਸ਼ਯ ਚੱਲਦਾ ਰਹਿੰਦਾ ਹੈ। ਹਾਂਜੀ, ਤੇ ਉਸ ਤੋਂ ਬਾਅਦ ਇੱਕ ਸ਼ਿਵਰਾਤਰੀ, ਉੱਧਰੋਂ ਭਗਵਾਨ ਸ਼ੰਕਰ ਜੀ ਦਾ ਮੰਦਿਰ ਬਣਿਆ ਹੋਇਆ ਹੈ। ਗੁਫਾ ਦੇ ਵਿੱਚ ਜਾ ਕੇ ਥੱਲੇ ਦਰਸ਼ਨ ਕਰੋ, ਉੱਪਰ ਦਰਸ਼ਨ ਕਰੋ ਮੂਰਤੀਆਂ ਦੇ। ਹਾਂਜੀ, ਤੇ ਉਹ ਸ਼ਿਵਰਾਤਰੀ ਮਨਾਉਂਦੇ ਆ, ਫੱਗਣ ਦੀ ਸ਼ਿਵਰਾਤਰੀ ਵੀ ਆਏ ਵਾਰੀ ਮਨਾਉਂਦੇ ਹੈਗੇ। ਇੱਥੇ ਯਾਤਰੀ ਹੁਣ ਪਹਿਲਾਂ ਤਾਂ ਥੋੜ੍ਹੇ ਹੁੰਦੇ ਸੀ, ਹੁਣ ਤਾਂ ਜਾਣੀ ਦੀ ਬਹੁਤ ਇਕੱਠ ਹੋਣ ਲੱਗ ਗਿਆ। ਸ਼ਿਵਰਾਤਰੀ ਨੂੰ ਭੰਡਾਰਾ ਕਰਦੇ ਆ, ਜੇ ਕੋਈ ਨਾਲ ਪਾਠ ਦਾ ਪ੍ਰੋਗਰਾਮ ਹੁੰਦਾ, ਕੋਈ ਉਹ ਜਿਹਾ ਕਰਦੇ ਕਰਾਉਂਦੇ ਰਹਿੰਦੇ ਆ। ਹਾਂਜੀ, ਤੇ ਉਹ ਯਾਤਰੀ ਹਰ ਵੇਲੇ ਇੱਥੇ ਆਈ ਜਾਂਦੇ ਨੇ, ਕੋਈ ਬਾਤ ਨਹੀਂ ਹੈ। ਬੜਾ ਵਧੀਆ ਸਿਸਟਮ ਆ ਮੰਦਿਰ ਦਾ।
ਕੋਈ ਐਸੀ ਬਾਤ ਨਹੀਂ ਹੈ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ।
ਮੂਰਤੀਆਂ ਦੇ ਇਤਿਹਾਸ ਦੀ ਗੱਲ ਕਰੀਏ, ਜਿਵੇਂ ਦੇਖ ਰਹੇ ਹਾਂ ਉਧਰ ਸਮੁੰਦਰ ਮੰਥਨ ਦੀ ਮੂਰਤੀ ਬਣੀ ਹੋਈ, ਇੱਧਰ ਨਰਸੰਹਾਰ ਬਣਿਆ ਹੋਇਆ ਤੇ ਸਮੁੰਦਰ ਦੇ ਵਿੱਚੋਂ ਜਿਹੜੇ ਬੰਦੇ ਡੁੱਬੇ ਹੋਏ ਨੇ। ਇਹਨਾਂ ਮੂਰਤੀਆਂ ਦਾ ਪੂਰਾ ਇਤਿਹਾਸ ਕੀ ਹੈ? ਇਹ ਆਪਦੇ ਆਪ 'ਚ ਕੀ ਦੱਸਦੀਆਂ ਨੇ?
ਇਹ ਤਾਂ ਕਹਿੰਦੇ ਐਸੀ ਹੈ ਵੀ ਜਿਹੜਾ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਭਗਵਤੀ ਦਾ ਪੂਜਨ ਕਰਦਾ ਹੈ, ਇਹਨਾਂ ਦੀ ਸੁੱਖਾਂ ਪੂਰੀਆਂ ਹੁੰਦੀਆਂ, ਖੰਮਣੀ ਬੰਨ੍ਹ ਕੇ ਜਾਂਦੇ ਨੇ ਲੋਕ, ਉਹਨਾਂ ਦਾ ਕਹਿੰਦੇ ਉਹ ਮਾਤਾ ਆਪੇ ਕਸ਼ਟ ਕੱਢ ਦਿੰਦੀ ਹੈ। ਇਹ ਤਾਂ ਜੇ ਇੱਕ ਸਮੇਂ ਆਪਾਂ ਤੋਂ ਕੋਈ ਲਾਟਾਂ ਵਾਲੀ ਜਵਾਲਾ ਜੀ ਚਿੰਤਪੁਰਨੀ ਨਹੀਂ ਜਾਇਆ ਜਾਂਦਾ ਨਾ, ਜੇ ਇਸ ਐਸਾ ਸਥਾਨ ਦੇ ਉੱਤੇ ਵੀ ਆ ਕੇ ਮਾਤਾ ਨੂੰ ਜਾ ਕੇ ਮੱਥਾ ਟੇਕ ਦੋਗੇ ਤਾਂ ਇਹ ਉਹਨਾਂ ਦੀ ਪੂਜਾ ਵੀ ਲੈ ਲੈਂਦੀ ਹੈ। ਇਹ ਤਾਂ ਇਸ ਦੀ ਸ਼ਕਤੀ ਵਾਲਾ ਮੰਦਰ ਹੈ ਮਾਈ ਦਾ।
ਕੋਈ ਚਮਤਕਾਰ ਦੱਸ ਸਕਦੇ ਹੋ ਜਿਹੜਾ ਮੰਦਰਾਂ ਦੇ ਵਿੱਚ ਹੋਇਆ ਹੋਵੇ, ਲੋਕਾਂ ਦੀ ਕਿਹੜੀ ਕਿਹੜੀ ਮੰਨਤਾ ਇੱਥੇ ਪੂਰੀ ਹੋਈ ਹੈ?
ਮੁੰਡੇ ਬਹੁਤ ਹੋਏ ਲੋਕਾਂ ਦੇ, ਬੱਚੇ ਬਾਹਰ ਗਏ ਆ ਬਹੁਤ। ਹੋਰ ਚਮਤਕਾਰ ਤਾਂ ਭੋਜਨ ਦੀ ਮਾਈ ਕਰ ਗਈ ਕਈ ਵਾਰੀ ਇੱਥੇ। ਦੁੱਧ ਪਾਣੀ ਪੀ ਜਾਂਦੀ ਹੈ, ਜੋਤਾਂ ਜਗਦੀਆਂ ਦੁਆਰ ਤੇ ਉੱਤੇ ਹੁੰਦੀਆਂ ਨੇ ਜਦੋਂ, ਕੌਲੀਆਂ ਵਿੱਚ ਦੁੱਧ ਵੀ ਪੀਤਾ ਮਾਤਾ ਨੇ। ਹੁਣ ਕੀ ਬੁੱਝੀਏ?
ਯਾਨੀ ਕਿ ਇੱਥੇ ਸਾਕਸ਼ਾਤ।
ਸਾਕਸ਼ਾਤ।
ਤੇ ਜਿਵੇਂ ਇੱਥੇ ਮੂਰਤੀਆਂ ਬਣਾਈਆਂ ਹੋਈਆਂ, ਉਧਰ ਦੇਖ ਰਹੇ ਕਿ ਸਮੁੰਦਰ ਮੰਥਨ ਦੀ ਮੂਰਤੀ ਹੈ ਤੇ ਇੱਧਰ ਨਰਸੰਹਾਰ ਦਾ ਰੂਪ ਦਿਖਾਇਆ ਹੋਇਆ, ਉਹਨਾਂ ਮੂਰਤੀਆਂ ਦਾ ਇਤਿਹਾਸ ਕੀ ਹੈ?
ਇਹ ਇੱਦਾਂ ਲੋਕਾਂ ਨੂੰ ਗਿਆਨ ਦੇਣ ਦੀ ਖਾਤਰ ਚੀਜ਼ਾਂ ਤਿਆਰ ਕਰਵਾਤੀਆਂ। ਚੰਗੇ ਮਤਲਬ ਮਿਸਤਰੀ ਮਿਲ ਗਏ, ਹਾਂਜੀ, ਐਸੀ ਐਸੀ ਚੀਜ਼ਾਂ ਬਾਹਰ ਦੇ ਸਥਾਨ ਦੇਖ ਕੇ ਵੀ ਚਲੋ ਆਪਾਂ ਹੀ ਬਣਵਾਓ।
ਜੇ ਮਨਸਾ ਦੇ ਬਣੇ ਹੋਏ।
ਹਾਂ, ਮਨਸਾ ਦੀ ਬਣੇ ਨੇ, ਹੋਰ ਸਥਾਨਾਂ 'ਤੇ ਬਣੇ ਹੋਏ ਹੈ, ਕੁਰੂਕਸ਼ੇਤਰ ਪਾਂਡਵਾਂ ਦਾ ਇਤਿਹਾਸ ਬਣਿਆ ਹੋਇਆ ਹੈ। ਵੀ ਆਪਾਂ ਵੀ ਕੁਛ ਦੱਸੋ ਲੋਕਾਂ ਨੂੰ ਵੀ ਇਹ ਹਿੰਦੂ ਸਨਾਤਨ ਧਰਮ ਦੇ ਵਿੱਚ ਕੀ ਕੀ ਚੀਜ਼ਾਂ ਹੋਈਆਂ ਨੇ, ਇਸ ਕਾਰਨ ਇਹ ਚੀਜ਼ਾਂ ਬਣੀਆਂ ਭਾਈ ਇੱਥੇ।
ਤੇ ਜਿਵੇਂ ਮੰਦਿਰ ਬਰਨਾਲੇ ਤੋਂ ਸਾਰਾ 5-7 ਕਿਲੋਮੀਟਰ ਦੂਰ ਰਹਿ ਜਾਂਦਾ, ਜਿਵੇਂ ਬਰਨੇ ਵਾਲੇ ਮੰਦਿਰ ਦੀ ਤਾਂ ਮੰਨਤਾ ਹੈਗੀ ਹੈਗੀ ਹੈ। ਅਸੀਂ ਜਿਵੇਂ ਦੇਖਦੇ ਕਿ ਸ਼ਰਧਾਲੂ ਇੱਥੇ ਬਹੁਤ ਜ਼ਿਆਦਾ ਘੱਟ ਆਉਂਦੇ ਨੇ ਤੇ ਮੰਦਿਰ ਦੀ ਜਿਹੜੀ ਮੁਰੰਮਤ ਜਾਂ ਕਹਿ ਲਈਏ ਜਾਂ ਮੇਨਟੇਨੈਂਸ ਕਹਿ ਲਈਏ, ਉਹ ਬਹੁਤ ਘੱਟ, ਸੇਵਾ ਸੰਭਾਲ ਬਹੁਤ ਘੱਟ ਹੋ ਰਹੀ ਹੈ। ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸ਼ਰਧਾਲੂਆਂ ਨੂੰ ਜਾਂ ਕਮੇਟੀ ਨੂੰ? ਕਿਉਂਕਿ ਜੇ ਸ਼ਰਧਾਲੂ ਆਉਣਗੇ ਤਾਂ ਹੀ ਮੰਦਿਰ ਦੇ ਜਿਹੜੇ ਹੈਗੇ ਨੇ ਉਹ ਵਾਰੇ ਨਿਆਰੇ ਹੋਣਗੇ, ਮੰਦਿਰ ਦੀ ਸੇਵਾ ਸੰਭਾਲ ਹੋ ਸਕਦੀ ਹੈ।
ਨਹੀਂ, ਮੰਦਰ ਦੀ ਸਾਂਭ ਸੰਭਾਲ ਤਾਂ ਇਹ ਗੱਲ ਹੈ, ਮੰਦਰ ਬਾਹਰ ਹੈ ਸ਼ਹਿਰਾਂ ਤੋਂ। ਉਹ ਸ਼ਹਿਰਾਂ ਵਾਲਾ ਮੰਦਰ ਨਹੀਂ, 12 ਵਜੇ ਬੰਦ ਕਰਤਾ, 4 ਵਜੇ ਖੋਲ੍ਹਣਾ। ਅੱਛਾ, ਦੂਸਰੀ ਗੱਲ, ਇਹਦਾ ਜਿਹੜਾ ਇਰਦ ਗਿਰਦ ਹੈ, ਖੇਤਾਂ ਦੇ ਵਿੱਚ, ਜੰਗਲ ਦੇ ਵਿੱਚ ਹੈ, ਹਵਾ ਵੀ ਆਉਂਦੀ ਹੈ, ਬ੍ਰਿਕਸ਼ ਵੀ ਨੇ, ਦਰਖਤ ਵੀ ਨੇ, ਸਾਂਭ ਸੰਭਾਲ ਤਾਂ ਹੁੰਦੀ ਰਹਿੰਦੀ ਹੈ। ਰੰਗ ਦਾ ਜਿਹੜਾ ਪ੍ਰੋਗਰਾਮ 2-4 ਸਾਲ ਮਗਰੋਂ ਹੁੰਦਾ ਰਹਿੰਦਾ, ਕਿਉਂਕਿ ਖਰਚੇ ਵੀ ਹੁੰਦੇ ਨਾਲ, ਹੈਂ। ਤੇ ਇਹ ਅਸਥਾਨ ਜਾਣੀ ਦੀ ਬਹੁਤ ਪ੍ਰਾਚੀਨ ਹੈ। ਇਹ ਚੀਜ਼ ਦਾ ਸਾਂਭ ਸੰਭਾਲ ਤਾਂ ਬਹੁਤ ਅੱਗੇ, ਉਹ ਤਾਂ ਹੁੰਦੀ ਰਹਿੰਦੀ ਹੈ, ਕਿਤੇ ਆ 4 ਮਹੀਨੇ ਵੱਧ ਹੋ ਗਿਆ, ਕਿਤੇ ਘੱਟ ਹੋ ਗਿਆ, ਇਹ ਸਾਂਭ ਸੰਭਾਲ ਤਾਂ ਬਹੁਤ ਹੈ।
ਨਹੀਂ ਲੱਗਦਾ ਨਹੀਂ ਕਿ ਸ਼ਰਧਾਲੂਆਂ ਨੂੰ ਵੀ, ਇੱਕ ਇਤਿਹਾਸਕ ਮੰਦਿਰ ਹੈ, ਉਹਦੇ ਵੱਲ ਸ਼ਰਧਾਲੂਆਂ ਨੂੰ ਵੀ ਆਉਣਾ ਚਾਹੀਦਾ?
ਸੇਵਾ, ਬਹੁਤ ਸੇਵਾ, ਸ਼ਰਧਾਲੂਆਂ ਦਾ ਕੋਈ ਅੰਤ ਹੀ ਨਹੀਂ ਹੈ, ਮੈਂ ਕਹਿ ਦਈਏ। ਜਿਹੜੇ ਇਹਨੂੰ ਮੰਨਦੇ ਨੇ, ਜਿਹੜੇ ਇੱਥੇ ਨਵੇਂ ਵੀ ਆਉਂਦੇ ਨੇ ਭਗਤ, ਕੋਈ ਗੱਲ ਨਹੀਂ, ਬਿਨਾਂ ਭਾਵਨਾ ਤੋਂ ਕੋਈ ਇਹ ਨਹੀਂ ਹੈ ਵੀ ਨਹੀਂ ਕਿਸੇ ਭਾਵਨਾ, ਬਹੁਤ ਭਾਵਨਾ ਠੇਸ ਹੈ ਲੋਕਾਂ ਦੀ, ਪੱਕੀ ਭਾਵਨਾ ਹੈ।
ਤਾਂ ਇਹ ਸੀਗੇ ਪੁਜਾਰੀ ਬਲਦੇਵ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਦੱਸਿਆ ਕਿ 16 ਦਾ ਮੱਠ ਪੂਰਾ ਇਤਿਹਾਸ ਕੀ ਹੈ। ਮਾਤਾ ਜੀ ਦੀ ਮੂਰਤੀ ਇੱਥੇ ਪ੍ਰਗਟ ਹੋਈ ਵੀ ਹੈ। ਜਿਹੜੇ ਸ਼ਰਧਾਲੂ ਨੇ, ਜਿਹੜੇ ਚਿੰਤਪੁਰਨੀ ਵੈਸ਼ਨੋ ਦੇਵੀ ਜਾਂ ਕਿਸੇ ਹੋਰ ਥਾਂ ਤੇ ਨਹੀਂ ਜਾ ਸਕਦੇ, ਤਾਂ ਇੱਥੇ ਵੀ ਮੰਨਤ ਹੈ ਜਿਹੜੀ ਉਹ ਪੂਰੀ ਹੁੰਦੀ ਹੈ। ਲੋਕਾਂ ਦੇ ਜਿਨ੍ਹਾਂ ਦੇ ਔਲਾਦ ਨਹੀਂ ਸੀ ਤਾਂ ਉਹਨਾਂ ਦੇ ਔਲਾਦ ਵੀ ਹੋਈ ਹੈ। ਜਿਹੜੇ ਆਪਣੇ ਬਾਹਰ ਜਾਣ ਦੇ ਇੱਛੁਕ ਸੀ ਲੋਕ, ਉਹ ਵੀ ਇੱਥੇ ਜਿਹੜੇ ਆਉਂਦੇ ਨੇ ਤੇ ਕਈ ਲੋਕ ਨੇ ਇੱਥੇ ਢਾਲਾ ਵੀ ਕਰਾਉਣ ਆਉਂਦੇ ਨੇ, ਕਿਉਂਕਿ ਕਿਸੇ ਨਾ ਕਿਸੇ ਦੇ ਕੋਈ ਬਿਮਾਰੀ ਹੁੰਦੀ ਹੈ ਜਾਂ ਪੀਲੀਆ ਹੁੰਦਾ ਜਾਂ ਕਿਸੇ ਪ੍ਰਕਾਰ ਦਾ ਹੋਰ ਆ, ਉਹ ਪੁਜਾਰੀ ਜਿੱਥੇ ਢਾਲਾ ਵੀ ਕਰਦੇ ਨੇ ਤੇ ਲੋਕਾਂ ਦਾ ਇੱਥੇ ਆਉਣ ਦੇ ਨਾਲ ਵੱਡਾ ਵੱਡਾ ਕਸ਼ਟ ਹੈ ਜਿਹੜਾ ਉਹ ਕੱਟਿਆ ਗਿਆ। ਭਗਵਾਨ ਸ਼ਿਵ ਜੀ ਦਾ ਇੱਥੇ ਪ੍ਰੋਪਰ ਮੰਦਿਰ ਬਣਿਆ ਹੋਇਆ, ਜਿੱਥੇ ਪ੍ਰੋਪਰ ਮਨਸਾ ਦੇਵੀ ਦੇ ਵਾਂਗ ਗੁਫਾ ਵੀ ਬਣੀ ਹੋਈ ਹੈ ਤੇ ਗੁਫਾ ਦੇ ਅੰਦਰ ਭਗਵਾਨ ਸ਼ਿਵ ਜੀ ਦਾ ਸ਼ਿਵਲਿੰਗ ਤੇ ਵੱਖ-ਵੱਖ ਜਿਹੜੇ 11 ਸ਼ਿਵਲਿੰਗ ਬਣੇ ਹੋਏ ਨੇ, ਜਿਨ੍ਹਾਂ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਤੇ ਸ਼ਿਵਰਾਤਰੀ ਦੇ ਦੌਰਾਨ ਇੱਥੇ ਮੇਲਾ ਵੀ ਲੱਗਦਾ ਗਾ ਤੇ ਸ਼ਰਧਾਲੂ ਇੱਥੇ ਲਗਾਤਾਰ ਆਏ ਦਿਨ ਜਿਹੜੇ ਪਹੁੰਚਦੇ ਰਹਿੰਦੇ ਨੇ, ਨੇੜਿਓਂ ਵੀ ਤੇ ਬਾਹਰੋਂ ਵੀ। ਤੇ ਇਹ ਸੀ ਸਾਡਾ ਮਕਸਦ ਕਿ ਅੱਜ ਅਸੀਂ ਇਸ ਇਤਿਹਾਸ ਨਾਲ ਤੁਹਾਨੂੰ ਰੂਬਰੂ ਕਰਵਾ ਸਕੀਏ, ਤਾਂ ਕਿ ਲੋਕਾਂ ਨੂੰ 16 ਦੇ ਮੱਠ ਦਾ ਜਿਹੜਾ ਇਤਿਹਾਸ ਪਤਾ ਲੱਗ ਸਕੇ, ਕਿਉਂਕਿ 16 ਦੇ ਮੱਠ ਦਾ ਇਤਿਹਾਸ ਦਾ ਨਾਮ ਤਾਂ ਉਹ 16 ਦੇ ਮੱਠ ਨਾਲ ਪਿਆ ਹੀ ਪਿਆ, ਪਰ ਇਹਦਾ ਇੱਕ ਪੁਰਾਤਨ ਇਤਿਹਾਸ ਇਹ ਹੈ ਕਿ ਇੱਥੋਂ ਮੂਰਤੀ ਖੁਦ ਪ੍ਰਗਟ ਹੋਈ ਸੀ। ਇੱਥੇ ਕਿਸੇ ਸਮੇਂ ਜੰਗਲ ਹੁੰਦੇ ਸੀ, ਜਿਵੇਂ ਆਪਾਂ ਬਰਨੇ ਵਾਲਾ ਹਨੂੰਮਾਨ ਮੰਦਿਰ ਦੀ ਗੱਲ ਕਰੀਏ, ਉੱਥੇ ਧਰਤੀ ਵਿੱਚੋਂ ਮੂਰਤੀ ਪ੍ਰਗਟ ਹੋਈ ਸੀ ਤਾਂ ਮੰਦਿਰ ਬਣਿਆ। ਉਸ ਤਰ੍ਹਾਂ ਹੀ ਇਹ ਮੰਦਿਰ ਦਾ ਵੀ ਇੱਕ ਇਤਿਹਾਸ ਹੈ ਕਿ ਇੱਥੇ ਮੂਰਤੀ ਹੈ ਜਿਹੜੀ ਖੁਦ ਬਾ ਖੁਦ ਪ੍ਰਗਟ ਹੋਈ ਸੀ, ਸੰਤਾਂ ਨੂੰ ਦਰਸ਼ਨ ਹੋਏ, ਉਸ ਤੋਂ ਬਾਅਦ ਜਿਹੜਾ ਇਹ ਸ਼ਰਧਾਲੂ ਵੱਲੋਂ ਇਸ ਨੂੰ ਮੰਦਿਰ ਬਣਾਇਆ ਗਿਆ। ਤਾਂ ਅੱਜ ਅਸੀਂ ਪਹੁੰਚੇ ਹਾਂ 16 ਦੇ ਮੱਠ ਦੇ ਉੱਤੇ, ਜਿੱਥੇ ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਪੁਜਾਰੀ ਬਲਦੇਵ ਜੀ ਇੱਥੇ ਸਾਡੇ ਨਾਲ ਮੌਜੂਦ ਨੇ ਤੇ ਇੱਥੇ ਮਹੰਤ ਪਰਿਵਾਰ ਹੈ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਿਹਾ ਹੈ। 16 ਦੇ ਮੱਠ ਦੀ ਕਹਾਣੀ ਕੀ ਹੈ ਸਾਨੂੰ ਵੀ ਪਤਾ ਹੈ ਤੇ ਜਿਹੜੀ ਪੁਰਾਣੀ ਪੀੜ੍ਹੀ ਹੈ ਜਾਂ ਸਿਆਣੇ ਲੋਕ ਨੇ ਉਹਨਾਂ ਨੂੰ ਵੀ ਪਤਾ ਹੈ, ਪਰ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਤਾਂ ਉਸ ਨੂੰ ਇਸ ਇਤਿਹਾਸ ਬਾਰੇ ਹੈ ਜਿਹੜਾ ਉਹ ਬਹੁਤ ਹੀ ਘੱਟ ਚਾਨਣ ਹੈ, ਕਿਉਂਕਿ ਇਹ ਬਹੁਤ ਹੀ ਵੱਡਾ ਇਤਿਹਾਸ ਅੱਜ ਪੁਜਾਰੀ ਜੀ ਤੋਂ ਜਾਣਦੇ ਆਪਾਂ, ਬਲਦੇਵ ਜੀ ਤੋਂ। ਤਾਂ ਪੁਜਾਰੀ ਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ। ਤਾਂ ਪੁਜਾਰੀ, ਜਿਸ ਤਰ੍ਹਾਂ ਦੇਖ ਰਹੇ ਕਿ ਨੌਜਵਾਨ ਪੀੜ੍ਹੀ ਇਤਿਹਾਸ ਨਾਲ ਤੇ ਧਰਮ ਨਾਲ ਟੁੱਟਦੀ ਜਾ ਰਹੀ ਹੈ, ਸਾਡਾ ਮਕਸਦ ਸੀ ਕਿ ਇਸ ਵੀਡੀਓ ਰਾਹੀਂ ਅਸੀਂ ਲੋਕਾਂ ਨੂੰ ਦੱਸੀਏ ਕਿ 16 ਦਾ ਮੱਠ ਹੈ ਜਿਹੜਾ, ਉਹਦਾ ਪੂਰਾ ਇਤਿਹਾਸ ਕੀ ਹੈ ਤੇ ਕੀ ਪੂਰਾ ਇਹਦਾ ਇਤਿਹਾਸ ਹੈ, ਕਿਵੇਂ ਜਿਹੜੀ ਇਹ ਪੂਰੀ ਕਹਾਣੀ ਸੀ, ਜਿਹੜੀ ਪੂਰੀ ਕਿਵੇਂ ਸ੍ਰਿਸ਼ਟੀ ਰਚੀ ਗਈ ਸੀ।
ਇਹ ਐਸੀ ਹੈ ਕਿ ਬੋਲ ਸਾਚੇ ਦਰਬਾਰ ਕੀ ਜੈ। ਇਹ ਭਗਤ ਜੀ 16 ਦਾ ਮੱਠ ਹੈ ਜੋ ਦੁਰਗਾ ਮਾਤਾ ਮੰਦਿਰ ਹੈ, ਪਰੰਤੂ ਇੱਥੇ ਜਿਹੜਾ ਬਾਹਰ ਟੋਭਾ ਹੈ, ਟੋਭੇ ਉੱਤੇ ਸਮਾਧੀ ਹੈ। ਇਸ ਸਥਾਨ ਤੇ ਕੋਈ ਸੰਤ ਰਹੇ ਨਹੀਂ। ਇਹ ਜਾਣੀ 1669 ਈਸਵੀ ਤੇ ਸਾਨੂੰ ਵੀ ਇੱਕ ਦੋ ਪੱਥਰ ਮਿਲਿਆ ਸੀ। ਵੈਸੇ ਉਦੋਂ ਪਹਿਲਾਂ ਦੀ ਇਹ ਚੀਜ਼ ਸਾਡੇ ਧਿਆਨ ਦੇ ਵਿੱਚ ਇਹ ਆਉਂਦੀ ਹੈ ਕਿ ਉਦੋਂ ਪਹਿਲਾਂ ਦਾ ਪੁਰਾਣਾ ਮੰਦਿਰ ਹੈ, ਗੁਰੂ ਨਾਨਕ ਦੇਵ ਹੋਣ ਤੋਂ ਪਹਿਲਾਂ ਦਾ। ਮੰਦਿਰ ਛੋਟੀ ਇੱਟ ਦੇ ਵਿੱਚ ਬਣਿਆ ਹੋਇਆ ਹੈ, ਦੇਵਤਿਆਂ ਦੀਆਂ ਮੂਰਤੀਆਂ ਚੂਨੇ ਦੀਆਂ ਨੇ।
ਪਰੰਤੂ ਜਿਹੜਾ ਕਹਿੰਦੇ 16 ਦਾ ਮੱਠ ਹੈ ਵੀ 16 ਜਣੇ ਇੱਥੇ ਮ੍ਰਿਤੂ ਹੋ ਗਈ ਸੀ, ਉਹ ਜ਼ਰੂਰ ਸਾਡੇ ਹਿਸਾਬ ਦੇ ਵਿੱਚ ਆਉਂਦੀ ਹੈ ਬਾਤ ਵੀ ਇਹ ਇੱਥੇ ਬਿਜਲੀ ਡਿੱਗੀ ਸੀ, ਸੰਤ ਰਹਿੰਦੇ ਸੀ, ਟੋਭਾ ਸੀ, ਕਿਉਂਕਿ ਜਿਹੜਾ ਪਾਣੀ ਦੇ ਕਿਨਾਰੇ ਆ ਕੇ ਸਾਧੂ ਮਹਾਤਮਾ ਟਾਈਮ ਕੱਢਦੇ ਸੀ ਅੱਗੇ। ਉਹ ਜਿਹੜੇ ਭਗਤ ਸੀ, ਪਰਮੇਸ਼ਰ ਦੇ ਪਿਆਰੇ ਹੁੰਦੇ ਆ, ਉਹਨਾਂ ਨੂੰ ਕੋਈ ਅੰਨ ਪਾਣੀ ਦੀ ਇੱਛਾ ਵਾਲੀ ਨਹੀਂ ਹੁੰਦੀ ਹੈ। ਜੰਗਲ ਦੇ ਵਿੱਚ ਬੈਠੇ ਸੀ, ਭਜਨ ਕਰਨ ਵਾਲੇ ਸੀ। ਉਹਨਾਂ ਦੇ ਕੋਲ ਕਿਤੇ ਵਰਖਾ ਹੋ ਰਹੀ ਸੀ ਵੀ ਉਹ ਵਰਖਾ ਦੇ ਕਾਰਨ ਕਿਤੇ 16 ਬੰਦੇ ਆ ਗਏ, ਚਾਹੇ ਬੱਚੇ ਸੀ ਉਹ, ਚਾਹੇ ਕੋਈ ਚੋਰ ਸੀ, ਚਾਹੇ ਠੱਗ ਸਾਧ ਸੀ, ਕੌਣ ਸੀਗੇ ਜਾਣੇ ਜੀ, ਭਗਵਾਨ ਨੂੰ ਪਤਾ ਹੈ। ਉਹ ਕਹਿੰਦੇ ਐਸੇ ਹੋਇਆ ਵੀ ਕਹਿੰਦੇ ਵੀ ਬਿਜਲੀ ਆਉਂਦੀ ਆ ਮੁੜਦੀ ਹੈ। ਕਹਿੰਦੇ ਸੰਤਾਂ ਨੂੰ ਕੋਈ ਗਿਆਨ ਹੋ ਗਿਆ ਜਾਂ ਕੋਈ ਦ੍ਰਿਸ਼ਟੀ ਸੰਤ ਨੇ ਗਈ, ਸੰਤ ਤੁਰ ਕੇ ਉੱਥੋਂ ਪਰੇ ਹੋ ਗਏ। ਉਹ 16 ਤੇ ਲਾਈਟ ਡਿੱਗੀ ਤੇ ਉਹਨਾਂ ਦੀ ਮ੍ਰਿਤੂ ਹੋ ਗਈ ਕਿ 16 ਦਾ ਮੱਠ ਤਾਂ ਪਿਆ ਸੀ ਇਹਦਾ ਨਾਮ।
ਜਿਵੇਂ ਉਹ ਜਿਹੜੇ ਸ਼ਰਧਾਲੂ ਸੀ ਜਾਂ ਜੋ ਵੀ ਉਹ ਇਨਸਾਨ ਸੀਗੇ, ਉਹ ਕੁੱਲ ਕਿੰਨੇ ਜਾਣੇ ਸੀਗੇ ਤੇ ਇਹਨੂੰ ਆਪਾਂ ਪੂਰੀ ਕਹਾਣੀ ਕੀ ਕਹਿ ਸਕਦੇ? ਕਿਉਂਕਿ ਆਮ ਤੌਰ ਤੇ ਅਗਲਾ ਕਹਿੰਦਾ ਵੀ ਇੱਕ ਨਿਰਭਾਗ ਸੀ ਉਹਨਾਂ ਦੇ ਵਿੱਚ ਜਾਂ ਇੱਕ ਦਾ ਕਾਲ ਸੀ, ਉਹ ਸਾਰਿਆਂ ਨੂੰ ਲੈ ਡੁੱਬਿਆ। ਪੂਰੀ ਕਹਾਣੀ ਕੀ ਸੀ ਤੇ ਕੀ ਇਹਦੇ ਉੱਤੇ ਪੂਰਾ ਚਾਨਣ ਕੀ ਹੈ?
ਇਹ ਤੇ ਚਾਨਣ ਇਹੀ ਕਹਿ ਸਕਦੇ ਹਾਂ ਕਿ ਇਹ ਜਿਹੜਾ ਮੰਦਿਰ ਹੈ ਨਾ, ਇਹ ਉਹ ਸੰਤਾਂ ਦੀ ਪੂਜਾ ਅੱਜ ਵੀ ਹੁੰਦੀ ਹੈ। ਨਾਲ ਹੁਣ ਉਹਨਾਂ ਦੀਆਂ ਸਮਾਧੀ ਬਣੀ ਹੋਈ ਹੈ, ਮਠੀਆਂ ਬਣੀਆਂ ਹੋਈਆਂ ਨੇ, ਹਾਂਜੀ। ਤੇ ਪਰੰਤੂ ਜਿਹੜੇ ਸੰਤ ਸੀ, ਸੰਤਾਂ ਨੂੰ ਦਰਸ਼ਨ ਹੋਏ ਸੀ ਤੇ ਮਾਤਾ ਦੇ, ਦੁਰਗਾ ਮਾਤਾ ਦੇ ਦਰਸ਼ਨ ਹੋਏ, ਉਹ ਸੰਤ ਇੱਥੇ ਹੀ ਬੈਠੇ ਰਹੇ। ਫਿਰ ਕਹਿੰਦੇ ਉਹਨਾਂ ਦੇ ਪਾਸ ਕੋਈ ਸਾਧੂ ਆਪਣੇ ਤੁਰਦੇ ਫਿਰਦੇ, ਰਸਤਾ ਦੇ ਕੱਚੇ ਹੁੰਦੇ ਅੱਗੇ, ਲੋਕ ਤੁਰ ਕੇ ਜਾਂਦੇ ਵਿਆਹ ਸ਼ਾਦੀਆਂ ਦੇ ਵਿੱਚ, ਗੱਡੇ ਰੇਹੜੀਆਂ ਤੇ ਰਸਤਾ ਹੁੰਦੇ। ਕਹਿੰਦੇ ਕੋਈ ਸ਼ਾਹੂਕਾਰ ਵਿਆਹ ਜਾ ਰਹੇ ਸੀ, ਤਾਂ ਉਹਨਾਂ ਦਾ ਕੋਈ ਬੱਚਾ ਬਿਮਾਰ ਸੀ। ਉਹਨਾਂ ਨੇ ਆਪਦਾ ਅੰਨ ਪਾਣੀ ਉੱਥੇ ਖਾਧਾ, ਇੱਕ ਟੋਭੇ ਤੇ ਪਸ਼ੂ ਆਪਦੇ ਬੰਨ੍ਹਦੇ, ਨਿਵਾਸ ਕੀਤਾ, ਭੋਜਨ ਭਾਜਨ ਛਕਿਆ, ਸੰਤਾਂ ਨੂੰ ਛਕਾਇਆ। ਕਹਿਣ ਲੱਗੇ, ਮਹਾਰਾਜ ਇੱਕ ਬੇਨਤੀ, ਅਸੀਂ ਜਾਂਦੇ ਹਾਂ ਵਿਆਹ, ਪਰ ਸਾਡਾ ਬੱਚਾ ਬਿਮਾਰ ਹੈ, ਇਹਦਾ ਕੀ ਬਣੂਗਾ? ਕਿਉਂਕਿ ਵਿਆਹ ਦੇ ਜਾਣ ਦੇ ਵਿੱਚ ਵੀ ਟਾਈਮ ਲੱਗਦਾ ਹੈ, ਫਿਰ ਅੱਗੇ 4-5 ਦਿਨ ਵਿਆਹ ਹੋ ਜਾਂਦੇ। ਹਾਂਜੀ, ਤਾਂ ਉਹ ਕਹਿਣ ਲੱਗੇ, ਭਾਈ ਤੁਸੀਂ ਮੁੰਡੇ ਨੂੰ ਰਹਿਣ ਦਿਓ ਇੱਥੇ। ਉਹ ਕਹਿੰਦੇ ਐਸੀ ਮਾਈ ਦੀ ਕਿਰਪਾ ਹੋਈ, ਜਦੋਂ ਮੁੰਡੇ ਨੂੰ ਪੁੱਛਿਆ, 12-15 ਸਾਲ ਦਾ ਮੁੰਡਾ ਸੀ ਸ਼ਾਹੂਕਾਰਾਂ ਦਾ, ਕਹਿੰਦੇ ਬਾਬੇ ਕੋਲ ਰਹਿ ਪਏ ਆ? ਕਹਿੰਦਾ ਹਾਂ, ਤੁਸੀਂ ਜਾਓ, ਮੈਂ ਕੀ ਕਰਨਾ ਵਿਆਹ 'ਚ, ਮੈਂ ਤਾਂ ਬਿਮਾਰ ਹਾਂ। ਉਹ ਕਹਿੰਦੇ ਭਾਈ ਸੰਤਾਂ ਨੇ ਮਾਈ ਦਾ ਨਾਮ ਲਿਆ, ਮੁੰਡੇ ਨੂੰ ਥੋੜ੍ਹਾ ਝਾੜਾ ਝੱਪਾ ਕਰਿਆ ਤਾਂ ਮੁੰਡਾ ਤਾਂ ਠੀਕ ਹੋਣ ਲੱਗ ਗਿਆ। ਇੱਕ ਦਿਨ, ਦੋ ਦਿਨ, ਚਾਰ ਦਿਨ, ਪੰਜ ਦਿਨ, ਆਉਂਦੇ ਨੂੰ ਮੁੰਡਾ ਬਿਲਕੁਲ ਤੰਦਰੁਸਤ ਹੋ ਗਿਆ। ਆਏ, ਬੜੇ ਖੁਸ਼ ਹੋਏ ਦੇਖ ਕੇ, ਮੱਥਾ ਟੇਕਿਆ ਬਾਬੇ ਨੂੰ। ਕਹਿੰਦੇ ਬਾਬਾ ਜੀ, ਹਾਂ, ਕੋਈ ਸੇਵਾ? ਕਹਿੰਦੇ ਤੁਸੀਂ ਜਾਓ ਭਾਈ, ਅਸੀਂ ਸੇਵਾ ਕੀ ਲੈਣਾ। ਹੁਣ ਉਹ ਬਣਨ ਦਾ ਭਗਵਤੀ ਦਾ ਅਸਥਾਨ ਹੈ। ਉਹ ਕਹਿੰਦੇ ਚਲੇ ਗਏ ਤਾਂ ਘਰੇ 10-20 ਦਿਨ ਲੰਘੇ। ਹੁਣ ਸ਼ਾਹੂਕਾਰ ਨੇ ਸੋਚਿਆ ਵੀ ਆਪਣੇ ਘਰੇ ਸਾਰਾ ਕੁਛ ਹੈ ਮਾਈ ਦਾ ਦਿੱਤਾ ਹੋਇਆ, ਆਪਾਂ ਇਹ ਕੁਟੀਆ ਪਾ ਦਿਓ ਸੰਤਾਂ ਦੀ ਖਾਤਰ ਕੋਈ। ਉਹ ਕਹਿੰਦੇ ਮੁੜ ਕੇ ਫੇਰ ਆ ਗਏ। ਆ ਕੇ ਮੱਥਾ ਟੇਕਿਆ ਬਾਬੇ ਨੂੰ ਬੈਠ ਕੇ, ਬੱਚਾ ਨੌ ਬਰ ਨੌ ਹੈ। ਕਹਿੰਦੇ ਬਾਬਾ ਜੀ ਹੁਕਮ ਦਿਓ ਵੀ ਅਸੀਂ ਕੋਈ ਤੁਹਾਨੂੰ ਸਥਾਨ ਬਣਾ ਦਈਏ ਸੌਣ ਪੈਣ ਵਾਸਤੇ ਵਧੀਆ।
ਬਾਬੇ ਨੇ ਹੱਥ ਜੋੜੇ, ਬਾਬਾ ਕਹਿੰਦਾ, ਨਾ, ਜੇ ਸਥਾਨ ਬਣਾਉਣਾ ਤਾਂ ਤੁਸੀਂ ਮਾਤਾ ਵਾਸਤੇ ਬਣਾਓ ਮੰਦਿਰ, ਇੱਥੇ ਮਾਤਾ ਦੇ ਮੇਲੇ ਲੱਗਿਆ ਕਰਨਗੇ। ਕਹਿੰਦੇ ਜ਼ਰੂਰ ਬਣਾ ਦਿੰਦੇ ਆ, ਪਰ ਬਾਬਾ ਜੀ, ਹਾਂ, ਪਾਣੀ ਪੀਣ ਵਾਸਤੇ ਚਾਹੀਦਾ ਹੈ, ਆਹ ਪਾਣੀ ਟੋਭੇ ਦਾ ਥੋੜ੍ਹਾ ਹੈ, ਇੱਟਾਂ ਵੀ ਬਣਾਉਣੀਆਂ, ਚੂਨਾ ਵੀ ਬਣਾਉਣਾ ਹੈ, ਤੁਸੀਂ ਕੋਈ ਚਿੰਤਾ ਨਾ ਕਰੋ, ਅਸੀਂ ਹੁਣੀ ਕੰਮ ਚਲਾ ਦਿੰਦੇ ਹਾਂ। ਕਹਿੰਦੇ ਉਹਨਾਂ ਵਾਲੇ ਪਹਿਲਾਂ ਇੱਟਾਂ ਇੱਥੇ ਤਿਆਰ ਕਰੀਆਂ, ਇੱਥੇ ਚੂਨਾ ਤਿਆਰ ਕਰਿਆ, ਪਹਿਲਾਂ ਖੂਹ ਲਵਾਇਆ ਉਹਨੇ, ਭਗਤ ਨੇ। ਖੂਹ ਲਵਾ ਕੇ ਫਿਰ ਇਹ ਮੰਦਿਰ ਬਣਾਇਆ ਸੀ, ਛੋਟੀ ਇੱਟ ਦੇ ਵਿੱਚ ਬਣਿਆ ਹੋਇਆ ਹੈ। ਫਿਰ ਉਸੇ ਸਮੇਂ ਮੂਰਤੀਆਂ ਬਣਵਾਈਆਂ ਉਹਨਾਂ ਨੇ। ਫਿਰ ਮਾਤਾ ਦੀ ਜੋਤੀ ਇੱਥੇ ਪ੍ਰਚੰਡ ਹੋਈ ਹੈ। ਫਿਰ ਪੂਜਾ ਹੋਣ ਲੱਗ ਪਈ ਮੰਦਿਰ ਦੀ। ਜਾਣੀ ਮੰਦਿਰ ਬਾਰੇ ਕੁਛ ਕਹਿ ਨਹੀਂ ਸਕਦੇ ਵੀ ਜਿਹੜੇ ਪੁਰਾਣੇ ਇਤਿਹਾਸਕਾਰ ਆਉਂਦੇ ਨੇ ਦੇਖਣ ਵਾਲੇ, ਜਿਵੇਂ ਕਿ ਰਾਜਸਥਾਨ ਦੇ ਵਿੱਚ ਵੱਡੇ ਪੁਰਾਣੇ ਮੰਦਿਰ ਨੇ, ਉਹ ਕਹਿੰਦੇ, ਬਾਬਾ ਤੁਹਾਡਾ ਮੰਦਿਰ ਤਾਂ ਬਹੁਤ ਪੁਰਾਣਾ ਹੈ। ਬੋਲ ਸਾਚੇ ਦਰਬਾਰ ਕੀ ਜੈ।
ਜਿਹੜਾ ਮੰਦਿਰ ਜਿਵੇਂ ਆਪਾਂ ਕਹੀਏ 16 ਦਾ ਮੱਠ ਵੱਸਦਾ ਹੈ, 16 ਦਾ ਮੱਠ ਦਾ ਨਾਮ ਕਿਵੇਂ ਪਿਆ? ਇਹ ਨਾਮ ਕਿਵੇਂ ਪਿਆ ਸੀ?
ਉਹਨਾਂ ਦੇ ਨਾਂ ਤੇ ਪਿਆ 16 ਦਾ ਮੱਠ, ਉਹਨਾਂ ਦੇ ਨਾਂ ਤੇ ਪਿਆ ਨਾਲ।
ਤੇ ਜਿਹੜੀ ਇੱਥੇ ਮੰਦਿਰ ਦੇ ਵਿੱਚ ਮਾਤਾ ਦੀ ਮੂਰਤੀ ਹੈ, ਉਹਦਾ ਪੂਰਾ ਇਤਿਹਾਸ ਕੀ ਹੈਗਾ?
ਮੂਰਤੀ ਉਹ ਮਾਤਾ ਦੇ ਸਾਧੂ ਨੂੰ ਦਰਸ਼ਨ ਹੋਏ ਸੀ। ਉਹ ਸ਼ੇਰਾਂ ਵਾਲੀ ਮਾਈ ਦੁਰਗਾ, ਦੋ ਸਰੂਪ ਨੇ ਸਾਡੇ ਮੰਦਿਰ ਦੇ ਵਿੱਚ, ਇੱਕ ਮਾਤਾ ਵੈਸ਼ਨੋ ਦਾ, ਇੱਕ ਚਿੰਤਪੁਰਨੀ ਮਾਈ ਦਾ।
ਇਹ ਮੂਰਤੀਆਂ ਖੁਦ ਪ੍ਰਗਟ ਹੋਈਆਂ ਸੀਗੀਆਂ?
ਇੱਕ ਮੂਰਤੀ ਪ੍ਰਗਟ ਹੋਈ ਵੀ ਹੈ, ਦੋ ਮੂਰਤੀਆਂ ਹਨੂਮਾਨ ਜੀ ਤੇ ਉਹਨਾਂ ਦੀ ਮਤਲਬ ਬਣੀ ਹੋਈ ਹੈ ਇੱਥੇ, ਜਿਸ ਸਮੇਂ ਮੰਦਿਰ ਬਣਾਇਆ ਹੈ।
ਜਿਹੜੀ ਮਾਤਾ ਚਿੰਤਪੁਰਨੀ ਦੀ ਮੂਰਤੀ ਹੈ ਤੇ ਹਨੂਮਾਨ ਜੀ ਦੀ ਮੂਰਤੀ ਹੈ, ਉਹਨਾਂ ਦਾ ਵੀ ਪੂਰਾ ਇਤਿਹਾਸ ਹੋ, ਉਹਦਾ ਵੀ ਕੋਈ ਕਾਰਨ ਹੋ, ਜਿਵੇਂ ਉਹਨਾਂ ਦਾ ਰੂਪ ਹੈ ਜਿਹੜਾ?
ਉਹ ਤਾਂ ਦੇਵਤਾ ਦੁਰਗਾ ਮਾਤਾ ਨਾਲ ਪੂਜਾ ਹੋਣੀ ਹੋਣੀ ਹੈ।
ਇਸ ਤਰ੍ਹਾਂ ਬਾਬਾ ਜੀ, 16 ਦੇ ਮੱਠ ਦਾ ਮੰਦਿਰ ਦਾ ਇਤਿਹਾਸ ਵੀ ਆਪਾਂ ਜਾਣ ਲਿਆ, ਪੂਰਾ ਇਤਿਹਾਸ ਸਭ ਨੂੰ ਪਤਾ ਹੈ। ਇਸ ਮੰਦਿਰ ਦੇ ਵਿੱਚ ਕਿਹੜੇ-ਕਿਹੜੇ ਸਮਾਗਮ ਹੁੰਦੇ ਨੇ? ਮੰਦਿਰ ਦੇ ਵਿੱਚ ਪੂਰਾ ਕੀ ਬਣਿਆ ਹੋਇਆ ਹੈ? ਪੂਰੇ ਮੰਦਿਰ ਦੇ ਵਿੱਚ ਦੇਖਣ ਨੂੰ ਕੀ ਕੁਛ ਹੈ?
ਇਹ ਸਮਾਗਮ ਮਤਲਬ ਇੱਥੇ ਦੋ ਮਾਤਾ ਦੇ ਹੁੰਦੇ ਆ, ਚੇਤ ਦੇ ਨਵਰਾਤਰੇ ਔਰ ਅੱਸੂ ਦੇ ਨਵਰਾਤਰੇ। ਸੱਤੇ ਨੂੰ ਮੇਲਾ ਲੱਗਦਾ, ਰਾਤ ਨੂੰ ਜਾਗਰਣ ਹੁੰਦਾ ਹੈ। ਹਾਂਜੀ, ਨਵਰਾਤਰਿਆਂ ਵਿੱਚ ਬਹੁਤ ਲੋਕ ਆਉਂਦੇ ਜਾਂਦੇ ਨੇ, ਚਾਹ ਪਾਣੀ ਰੋਟੀ ਟੁੱਕ ਦਾ ਸਾਡਾ ਪ੍ਰਬੰਧ ਹੁੰਦਾ ਹੈ। ਅੱਛਾ, ਮੇਲੇ ਵਾਲੀ ਰਾਤ ਜਾਗਰਣ ਹੁੰਦਾ ਭਗਵਤੀ ਦੇ ਨਾਲ, ਉਹਦੇ ਵਿੱਚ ਚੱਲ ਵੀ ਲੰਗਰ ਪਾਣੀ ਸਭ ਤਿਆਰ ਹੁੰਦਾ ਹੈ। ਕੋਈ ਐ ਨਹੀਂ ਵੀ ਕਿਸੇ ਯਾਤਰੀ ਨੂੰ ਕੋਈ ਚਾਹ ਪਾਣੀ ਜਾਂ ਰੋਟੀ ਟੁੱਕ ਇੱਥੇ ਨਹੀਂ ਮਿਲੂਗਾ, ਮਿਲੂਗਾ, ਮਾਤਾ ਲੰਗਰ ਅਵਸ਼ਯ ਚੱਲਦਾ ਰਹਿੰਦਾ ਹੈ। ਹਾਂਜੀ, ਤੇ ਉਸ ਤੋਂ ਬਾਅਦ ਇੱਕ ਸ਼ਿਵਰਾਤਰੀ, ਉੱਧਰੋਂ ਭਗਵਾਨ ਸ਼ੰਕਰ ਜੀ ਦਾ ਮੰਦਿਰ ਬਣਿਆ ਹੋਇਆ ਹੈ। ਗੁਫਾ ਦੇ ਜਾ ਕੇ ਥੱਲੇ ਦਰਸ਼ਨ ਕਰੋ, ਉੱਪਰ ਦਰਸ਼ਨ ਕਰੋ ਮੂਰਤੀਆਂ ਦੇ। ਹਾਂਜੀ, ਤੇ ਉਹ ਸ਼ਿਵਰਾਤਰੀ ਮਨਾਉਂਦੇ ਆ, ਫੱਗਣ ਦੀ ਸ਼ਿਵਰਾਤਰੀ ਵੀ ਆਏ ਵਾਰੀ ਮਨਾਉਂਦੇ ਹੈਗੇ। ਇੱਥੇ ਯਾਤਰੀ ਹੁਣ ਪਹਿਲਾਂ ਥੋੜ੍ਹੇ ਹੁੰਦੇ ਸੀ, ਹੁਣ ਤਾਂ ਜਾਣੀ ਦੀ ਬਹੁਤ ਇਕੱਠ ਹੋਣ ਲੱਗਿਆ। ਸ਼ਿਵਰਾਤਰੀ ਨੂੰ ਭੰਡਾਰਾ ਕਰਦੇ ਆ, ਜੇ ਕੋਈ ਨਾਲ ਪਾਠ ਦਾ ਪ੍ਰੋਗਰਾਮ ਹੁੰਦਾ, ਕੋਈ ਉਹ ਜਿਹਾ ਕਰਦੇ ਕਰਾਉਂਦੇ ਰਹਿੰਦੇ ਆ। ਹਾਂਜੀ, ਤੇ ਉਹ ਯਾਤਰੀ ਹਰ ਵੇਲੇ ਇੱਥੇ ਆਈ ਜਾਂਦੇ ਨੇ, ਕੋਈ ਬਾਤ ਨਹੀਂ ਹੈ। ਬੜਾ ਵਧੀਆ ਸਿਸਟਮ ਆ ਮੰਦਿਰ ਦਾ।
ਕੋਈ ਐਸੀ ਬਾਤ ਨਹੀਂ ਹੈ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ।
ਮੂਰਤੀਆਂ ਦੇ ਇਤਿਹਾਸ ਦੀ ਗੱਲ ਕਰੀਏ, ਜਿਵੇਂ ਦੇਖ ਰਹੇ ਹਾਂ ਉਧਰ ਸਮੁੰਦਰ ਮੰਥਨ ਦੀ ਮੂਰਤੀ ਬਣੀ ਹੋਈ, ਇੱਧਰ ਨਰਸੰਹਾਰ ਬਣਿਆ ਹੋਇਆ ਤੇ ਸਮੁੰਦਰ ਦੇ ਵਿੱਚੋਂ ਜਿਹੜੇ ਬੰਦੇ ਡੁੱਬੇ ਹੋਏ ਨੇ। ਇਹਨਾਂ ਮੂਰਤੀਆਂ ਦਾ ਪੂਰਾ ਇਤਿਹਾਸ ਕੀ ਹੈ? ਇਹ ਆਪਦੇ ਆਪ 'ਚ ਕੀ ਦੱਸਦੀਆਂ ਨੇ?
ਇਹ ਤਾਂ ਕਹਿੰਦੇ ਐਸੀ ਹੈ ਵੀ ਜਿਹੜਾ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਭਗਵਤੀ ਦਾ ਪੂਜਨ ਕਰਦਾ ਹੈ, ਇਹਨਾਂ ਦੀ ਸੁੱਖਾਂ ਪੂਰੀਆਂ ਹੁੰਦੀਆਂ, ਖੰਮਣੀ ਬੰਨ੍ਹ ਕੇ ਜਾਂਦੇ ਨੇ ਲੋਕ, ਉਹਨਾਂ ਦਾ ਕਹਿੰਦੇ ਉਹ ਮਾਤਾ ਆਪੇ ਕਸ਼ਟ ਕੱਢ ਦਿੰਦੀ ਹੈ। ਇਹ ਤਾਂ ਜੇ ਇੱਕ ਸਮੇਂ ਆਪਾਂ ਤੋਂ ਕੋਈ ਲਾਟਾਂ ਵਾਲੀ ਜਵਾਲਾ ਜੀ ਚਿੰਤਪੁਰਨੀ ਨਹੀਂ ਜਾਇਆ ਜਾਂਦਾ ਨਾ, ਜੇ ਇਸ ਐਸਾ ਸਥਾਨ ਦੇ ਉੱਤੇ ਵੀ ਆ ਕੇ ਮਾਤਾ ਨੂੰ ਜਾ ਕੇ ਮੱਥਾ ਟੇਕ ਦੋਗੇ ਤਾਂ ਇਹ ਉਹਨਾਂ ਦੀ ਪੂਜਾ ਵੀ ਲੈ ਲੈਂਦੀ ਹੈ। ਇਹ ਤਾਂ ਇਸ ਦੀ ਸ਼ਕਤੀ ਵਾਲਾ ਮੰਦਰ ਹੈ ਮਾਈ ਦਾ।
ਕੋਈ ਚਮਤਕਾਰ ਦੱਸ ਸਕਦੇ ਹੋ ਜਿਹੜਾ ਮੰਦਰਾਂ ਦੇ ਵਿੱਚ ਹੋਇਆ ਹੋਵੇ, ਲੋਕਾਂ ਦੀ ਕਿਹੜੀ ਕਿਹੜੀ ਮੰਨਤਾ ਇੱਥੇ ਪੂਰੀ ਹੋਈ ਹੈ?
ਮੁੰਡੇ ਬਹੁਤ ਹੋਏ ਲੋਕਾਂ ਦੇ, ਬੱਚੇ ਬਾਹਰ ਗਏ ਆ ਬਹੁਤ। ਹੋਰ ਚਮਤਕਾਰ ਤਾਂ ਭੋਜਨ ਦੀ ਮਾਈ ਕਰ ਗਈ ਕਈ ਵਾਰੀ ਇੱਥੇ। ਦੁੱਧ ਪਾਣੀ ਪੀ ਜਾਂਦੀ ਹੈ, ਜੋਤਾਂ ਜਗਦੀਆਂ ਦੁਆਰ ਤੇ ਉੱਤੇ ਹੁੰਦੀਆਂ ਨੇ ਜਦੋਂ, ਕੌਲੀਆਂ ਵਿੱਚ ਦੁੱਧ ਵੀ ਪੀਤਾ ਮਾਤਾ ਨੇ। ਕੀ ਬੁੱਝੀਏ?
ਯਾਨੀ ਕਿ ਇੱਥੇ ਸਾਕਸ਼ਾਤ।
ਸਾਕਸ਼ਾਤ।
ਤੇ ਜਿਵੇਂ ਇੱਥੇ ਮੂਰਤੀਆਂ ਬਣਾਈਆਂ ਹੋਈਆਂ, ਉਧਰ ਦੇਖ ਰਹੇ ਕਿ ਸਮੁੰਦਰ ਮੰਥਨ ਦੀ ਮੂਰਤੀ ਹੈ ਤੇ ਇੱਧਰ ਨਰਸੰਹਾਰ ਦਾ ਰੂਪ ਦਿਖਾਇਆ ਹੋਇਆ, ਉਹਨਾਂ ਮੂਰਤੀਆਂ ਦਾ ਇਤਿਹਾਸ ਕੀ ਹੈ?
ਇਹ ਇਦਾਂ ਲੋਕਾਂ ਨੂੰ ਗਿਆਨ ਦੇਣ ਦੀ ਹੱਦ ਚੀਜ਼ਾਂ ਤਿਆਰ ਕਰਵਾਦੀਆਂ। ਚੰਗੇ ਮਤਲਬ ਮਿਸਤਰੀ ਮਿਲ ਗਏ, ਹਾਂਜੀ, ਐਸੀ ਐਸੀ ਚੀਜ਼ਾਂ ਬਾਹਰ ਦੇ ਸਥਾਨ ਦੇਖ ਕੇ ਵੀ ਚਲੋ ਆਪਾਂ ਹੀ ਬਣਵਾਓ।
ਜੇ ਮਨਸਾ ਦੇਵੀ ਬਣੀ ਹੋਈ।
ਹਾਂ, ਮਨਸਾ ਦੇਵੀ ਬਣੇ ਨੇ, ਹੋਰ ਸਥਾਨਾਂ ਤੇ ਬਣੇ ਹੋਏ ਹੈ, ਕੁਰੂਕਸ਼ੇਤਰ ਪਾਂਡਵਾਂ ਦਾ ਇਤਿਹਾਸ ਬਣਿਆ ਹੋਇਆ ਹੈ। ਵੀ ਆਪਾਂ ਵੀ ਕੁਛ ਦੱਸੋ ਲੋਕਾਂ ਨੂੰ ਵੀ ਇਹ ਹਿੰਦੂ ਸਨਾਤਨ ਧਰਮ ਦੇ ਵਿੱਚ ਕੀ ਕੀ ਚੀਜ਼ਾਂ ਹੋਈਆਂ ਨੇ, ਇਸ ਕਾਰਨ ਇਹ ਚੀਜ਼ਾਂ ਬਣੀਆਂ ਭਾਈ ਇੱਥੇ।
ਤੇ ਜਿਵੇਂ ਮੰਦਿਰ ਬਰਨਾਲੇ ਤੋਂ ਸਾਰਾ 5-7 ਕਿਲੋਮੀਟਰ ਦੂਰ ਰਹਿ ਜਾਂਦਾ, ਜਿਵੇਂ ਬਰਨੇ ਵਾਲੇ ਮੰਦਿਰ ਦੀ ਤਾਂ ਮੰਨਤਾ ਹੈਗੀ ਹੈਗੀ ਹੈ। ਅਸੀਂ ਜਿਵੇਂ ਦੇਖਦੇ ਕਿ ਸ਼ਰਧਾਲੂ ਇੱਥੇ ਬਹੁਤ ਜ਼ਿਆਦਾ ਘੱਟ ਆਉਂਦੇ ਨੇ ਤੇ ਮੰਦਿਰ ਦੀ ਜਿਹੜੀ ਮੁਰੰਮਤ ਜਾਂ ਕਹਿ ਲਈਏ ਜਾਂ ਮੇਨਟੇਨੈਂਸ ਕਹਿ ਲਈਏ, ਉਹ ਬਹੁਤ ਘੱਟ, ਸੇਵਾ ਸੰਭਾਲ ਬਹੁਤ ਘੱਟ ਹੋ ਰਹੀ ਹੈ। ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸ਼ਰਧਾਲੂਆਂ ਨੂੰ ਜਾਂ ਕਮੇਟੀ ਨੂੰ? ਕਿਉਂਕਿ ਜੇ ਸ਼ਰਧਾਲੂ ਆਉਣਗੇ ਤਾਂ ਹੀ ਮੰਦਿਰ ਦੇ ਜਿਹੜੇ ਹੈਗੇ ਨੇ ਉਹ ਵਾਰੇ ਨਿਆਰੇ ਹੋਣਗੇ, ਮੰਦਿਰ ਦੀ ਸੇਵਾ ਸੰਭਾਲ ਹੋ ਸਕਦੀ ਹੈ।
ਨਹੀਂ, ਮੰਦਰ ਦੀ ਸਾਂਭ ਸੰਭਾਲ ਤਾਂ ਇਹ ਗੱਲ ਹੈ, ਮੰਦਰ ਬਾਹਰ ਹੈ ਸ਼ਹਿਰਾਂ ਤੋਂ। ਉਹ ਸ਼ਹਿਰਾਂ ਵਾਲਾ ਮੰਦਰ ਨਹੀਂ, 12 ਵਜੇ ਬੰਦ ਕਰਤਾ, 4 ਵਜੇ ਖੋਲ੍ਹਣਾ ਹੈ। ਅੱਛਾ, ਦੂਸਰੀ ਗੱਲ, ਇਹਦਾ ਜਿਹੜਾ ਇਰਦ ਗਿਰਦ ਹੈ, ਖੇਤਾਂ ਦੇ ਵਿੱਚ, ਜੰਗਲ ਦੇ ਵਿੱਚ ਹੈ, ਹਵਾ ਵੀ ਆਉਂਦੀ ਹੈ, ਬ੍ਰਿਕਸ਼ ਵੀ ਨੇ, ਦਰਖਤ ਵੀ ਨੇ, ਸਾਂਭ ਸੰਭਾਲ ਤਾਂ ਹੁੰਦੀ ਰਹਿੰਦੀ ਹੈ। ਰੰਗ ਦਾ ਜਿਹੜਾ ਪ੍ਰੋਗਰਾਮ 2-4 ਸਾਲ ਮਗਰੋਂ ਹੁੰਦਾ ਰਹਿੰਦਾ, ਕਿਉਂਕਿ ਖਰਚੇ ਵੀ ਹੁੰਦੇ ਨਾਲ, ਹੈਂ। ਤੇ ਇਹ ਅਸਥਾਨ ਜਾਣੀ ਦੀ ਬਹੁਤ ਪ੍ਰਾਚੀਨ ਹੈ। ਇਹ ਚੀਜ਼ ਦਾ ਸਾਂਭ ਸੰਭਾਲ ਤਾਂ ਬਹੁਤ ਅੱਗੇ ਉਹ ਤਾਂ ਹੁੰਦੀ ਰਹਿੰਦੀ ਹੈ, ਕਿਤੇ ਆ 4 ਮਹੀਨੇ ਵੱਧ ਹੋ ਗਿਆ, ਕਿਤੇ ਘੱਟ ਹੋ ਗਿਆ, ਇਹ ਸਾਂਭ ਸੰਭਾਲ ਤਾਂ ਬਹੁਤ ਹੈ।
ਨਹੀਂ ਲੱਗਦਾ ਨਹੀਂ ਕਿ ਸ਼ਰਧਾਲੂਆਂ ਨੂੰ ਵੀ, ਇੱਕ ਇਤਿਹਾਸਕ ਮੰਦਿਰ ਹੈ, ਉਹਦੇ ਵੱਲ ਸ਼ਰਧਾਲੂਆਂ ਨੂੰ ਵੀ ਆਉਣਾ ਚਾਹੀਦਾ?
ਸੇਵਾ, ਬਹੁਤ ਸੇਵਾ, ਸ਼ਰਧਾਲੂਆਂ ਦਾ ਕੋਈ ਅੰਤ ਹੀ ਨਹੀਂ ਹੈ, ਮੈਂ ਕਹਿ ਦਈਏ। ਜਿਹੜੇ ਇਹਨੂੰ ਮੰਨਦੇ ਨੇ, ਜਿਹੜੇ ਇੱਥੇ ਨਵੇਂ ਵੀ ਆਉਂਦੇ ਨੇ ਭਗਤ, ਕੋਈ ਗੱਲ ਨਹੀਂ, ਬਿਨਾਂ ਭਾਵਨਾ ਤੋਂ ਕੋਈ ਇਹ ਨਹੀਂ ਹੈ ਵੀ ਨਹੀਂ ਕਿਸੇ ਭਾਵਨਾ, ਬਹੁਤ ਭਾਵਨਾ ਠੇਸ ਹੈ ਲੋਕਾਂ ਦੀ, ਪੱਕੀ ਭਾਵਨਾ ਹੈ।
ਤਾਂ ਇਹ ਸੀਗੇ ਪੁਜਾਰੀ ਬਲਦੇਵ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਦੱਸਿਆ ਕਿ 16 ਦਾ ਮੱਠ ਪੂਰਾ ਇਤਿਹਾਸ ਕੀ ਹੈ। ਮਾਤਾ ਜੀ ਦੀ ਮੂਰਤੀ ਇੱਥੇ ਪ੍ਰਗਟ ਹੋਈ ਵੀ ਹੈ। ਜਿਹੜੇ ਸ਼ਰਧਾਲੂ ਨੇ, ਜਿਹੜੇ ਚਿੰਤਪੁਰਨੀ ਵੈਸ਼ਨੋ ਦੇਵੀ ਜਾਂ ਕਿਸੇ ਹੋਰ ਥਾਂ ਤੇ ਨਹੀਂ ਜਾ ਸਕਦੇ, ਤਾਂ ਇੱਥੇ ਵੀ ਮੰਨਤ ਹੈ ਜਿਹੜੀ ਪੂਰੀ ਹੁੰਦੀ ਹੈ। ਲੋਕਾਂ ਦੇ ਜਿਨ੍ਹਾਂ ਦੇ ਔਲਾਦ ਨਹੀਂ ਸੀ ਤਾਂ ਉਹਨਾਂ ਦੇ ਔਲਾਦ ਵੀ ਹੋਈ ਹੈ। ਜਿਹੜੇ ਆਪਣੇ ਬਾਹਰ ਜਾਣ ਦੇ ਇੱਛੁਕ ਸੀ ਲੋਕ, ਉਹ ਵੀ ਇੱਥੇ ਜਿਹੜੇ ਆਉਂਦੇ ਨੇ ਤੇ ਕਈ ਲੋਕ ਨੇ ਇੱਥੇ ਢਾਲਾ ਵੀ ਕਰਾਉਣ ਆਉਂਦੇ ਨੇ, ਕਿਉਂਕਿ ਕਿਸੇ ਨਾ ਕਿਸੇ ਦੇ ਕੋਈ ਬਿਮਾਰੀ ਹੁੰਦੀ ਹੈ ਜਾਂ ਪੀਲੀਆ ਹੁੰਦਾ ਜਾਂ ਕਿਸੇ ਪ੍ਰਕਾਰ ਦਾ ਹੋਰ ਆ, ਉਹ ਪੁਜਾਰੀ ਜਿਸ ਢਾਲਾ ਵੀ ਕਰਦੇ ਨੇ ਤੇ ਲੋਕਾਂ ਦਾ ਇੱਥੇ ਆਉਣ ਦੇ ਨਾਲ ਵੱਡਾ ਵੱਡਾ ਕਸ਼ਟ ਹੈ ਜਿਹੜਾ ਉਹ ਕੱਟਿਆ ਗਿਆ। ਭਗਵਾਨ ਸ਼ਿਵ ਜੀ ਦਾ ਇੱਥੇ ਪ੍ਰੋਪਰ ਮੰਦਿਰ ਬਣਿਆ ਹੋਇਆ, ਜਿੱਥੇ ਪ੍ਰੋਪਰ ਮਨਸਾ ਦੇਵੀ ਦੇ ਵਾਂਗ ਗੁਫਾ ਵੀ ਬਣੀ ਹੋਈ ਹੈ ਤੇ ਗੁਫਾ ਦੇ ਅੰਦਰ ਭਗਵਾਨ ਸ਼ਿਵ ਜੀ ਦਾ ਸ਼ਿਵਲਿੰਗ ਤੇ ਵੱਖ-ਵੱਖ ਜਿਹੜੇ 11 ਸ਼ਿਵਲਿੰਗ ਬਣੇ ਹੋਏ ਨੇ, ਜਿਨ੍ਹਾਂ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਤੇ ਸ਼ਿਵਰਾਤਰੀ ਦੇ ਦੌਰਾਨ ਇੱਥੇ ਮੇਲਾ ਵੀ ਲੱਗਦਾ ਗਾ ਤੇ ਸ਼ਰਧਾਲੂ ਇੱਥੇ ਲਗਾਤਾਰ ਆਏ ਦਿਨ ਜਿਹੜੇ ਪਹੁੰਚਦੇ ਰਹਿੰਦੇ ਨੇ, ਨੇੜਿਓਂ ਵੀ ਤੇ ਬਾਹਰੋਂ ਵੀ। ਤੇ ਇਹ ਸੀ ਸਾਡਾ ਮਕਸਦ ਕਿ ਅੱਜ ਅਸੀਂ ਇਸ ਇਤਿਹਾਸ ਨਾਲ ਤੁਹਾਨੂੰ ਰੂਬਰੂ ਕਰਵਾ ਸਕੀਏ, ਤਾਂ ਕਿ ਲੋਕਾਂ ਨੂੰ 16 ਦੇ ਮੱਠ ਦਾ ਜਿਹੜਾ ਇਤਿਹਾਸ ਪਤਾ ਲੱਗ ਸਕੇ, ਕਿਉਂਕਿ 16 ਦੇ ਮੱਠ ਦਾ ਇਤਿਹਾਸ ਦਾ ਨਾਮ ਤਾਂ ਉਹ 16 ਦੇ ਮੱਠ ਨਾਲ ਪਿਆ ਹੀ ਪਿਆ, ਪਰ ਇਹਦਾ ਇੱਕ ਪੁਰਾਤਨ ਇਤਿਹਾਸ ਇਹ ਹੈ ਕਿ ਇੱਥੋਂ ਮੂਰਤੀ ਖੁਦ ਪ੍ਰਗਟ ਹੋਈ ਸੀ। ਇੱਥੇ ਕਿਸੇ ਸਮੇਂ ਜੰਗਲ ਹੁੰਦੇ ਸੀ, ਜਿਵੇਂ ਆਪਾਂ ਬਰਨੇ ਵਾਲਾ ਹਨੂੰਮਾਨ ਮੰਦਿਰ ਦੀ ਗੱਲ ਕਰੀਏ, ਉੱਥੇ ਧਰਤੀ ਵਿੱਚੋਂ ਮੂਰਤੀ ਪ੍ਰਗਟ ਹੋਈ ਸੀ ਤਾਂ ਮੰਦਿਰ ਬਣਿਆ। ਉਸ ਤਰ੍ਹਾਂ ਹੀ ਇਹ ਮੰਦਿਰ ਦਾ ਵੀ ਇੱਕ ਇਤਿਹਾਸ ਹੈ ਕਿ ਇੱਥੇ ਮੂਰਤੀ ਹੈ ਜਿਹੜੀ ਖੁਦ ਬਾ ਖੁਦ ਪ੍ਰਗਟ ਹੋਈ ਸੀ, ਸੰਤਾਂ ਨੂੰ ਦਰਸ਼ਨ ਹੋਏ, ਉਸ ਤੋਂ ਬਾਅਦ ਜਿਹੜਾ ਇਹ ਸ਼ਰਧਾਲੂ ਵੱਲੋਂ ਇਸ ਨੂੰ ਮੰਦਿਰ ਬਣਾਇਆ ਗਿਆ।